ਪ੍ਰਾਚੀਨ ਮੰਦਿਰ ਮਾਤਾ ਲੌਂਗਾਂਵਾਲੀ ਦੇਵੀ ਨਜ਼ਦੀਕ ਟਾਊਨ ਹਾਲ ਚੌਂਕ ਵਿਖੇ ਹਰ ਮੰਗਲਵਾਰ ਰਾਤ ਦੇ ਸਮੇਂ ਲੰਗਰ ਸੇਵਾ ਕੀਤੀ ਜਾਂਦੀ ਹੈ। ਮੁੱਖ ਸੇਵਾਦਾਰ ਕਿਸ਼ੋਰ ਜੋਸ਼ੀ ਅਤੇ ਸੁਰਿੰਦਰ ਭਾਟੀਆ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਥੇ ਪਿਛਲੇ ਲਗਭਗ 20 ਸਾਲਾਂ ਤੋਂ ਮਾਤਾ ਲੌਂਗਾਂਵਾਲੀ ਦੇਵੀ ਦੇ ਆਸ਼ੀਰਵਾਦ ਨਾਲ ਸ਼੍ਰੀ ਕ੍ਰਿਸ਼ਨ ਮਿਸ਼ਠਾਨ ਭੰਡਾਰ ਵੱਲੋਂ ਸਾਰੀ ਸੰਗਤ ਦੇ ਸਹਿਯੋਗ ਨਾਲ ਹਰ ਮੰਗਲਵਾਰ ਰਾਜਮਾ ਤੇ ਚਾਵਲ ਦਾ ਲੰਗਰ ਲਗਾਇਆ ਜਾਂਦਾ ਹੈ। ਇਸ ਮੌਕੇ ਕੌਂਸਲਰ ਜਰਨੈਲ ਸਿੰਘ ਢੋਟ ਉਚੇਚੇ ਤੌਰ ਤੇ ਲੰਗਰ ਸੇਵਾ ਕਰਨ ਪੁੱਜੇ ਅਤੇ ਉਹਨਾਂ ਮਾਤਾ ਲੌਂਗਾਂਵਾਲੀ ਦੇਵੀ ਮੰਦਿਰ ਵਿਖੇ ਮੱਥਾ ਟੇਕ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਉਹਨਾਂ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਇਸ ਸੇਵਾ ਵਿੱਚ ਆਪਣਾ ਪੂਰਾ ਸਹਿਯੋਗ ਦੇਣ ਦੀ ਗੱਲ ਆਖੀ। ਇਸ ਮੌਕੇ ਵਿਜੇ ਕੁਮਾਰ ਪ੍ਰਧਾਨ, ਰਮੇਸ਼ ਕੁਮਾਰ, ਸੁਧੀਰ ਦੇਵਗਨ, ਐਨਪੀ ਸਿੰਘ ਢੋਟ, ਬਲਜਿੰਦਰ ਸਿੰਘ ਬੱਬੂ, ਨਿਖਿਲ, ਕਰਨ ਅਤੇ ਜਸਪ੍ਰੀਤ ਸਿੰਘ ਸਣੇ ਸਾਰੇ ਮੈਂਬਰਾਂ ਨੇ ਲੰਗਰ ਸੇਵਾ ਕੀਤੀ।
ਦੇਵਾਂ ਦੇਵਾਂ ਹੋਰ ਹੋਰ ਦਰ ਮਾਈ ਦਾ ਵੰਡਣ ਵਾਲਾ। ਇੱਕ ਦਰ ਮਾਈ ਦਾ ਵੰਡਣ ਵਾਲਾ। ਮੰਗਣ ਵਾਲੇ ਕਈ ਕਰੋੜ। ਮੰਗਣ ਵਾਲੇ ਕਈ ਕਰੋੜ। ਓ ਬੱਚੜੇ ਆਪਣੀ ਮਾਂ ਤੋਂ ਮੰਗਦੇ, ਦੇਵਾਂ ਦੇਵਾਂ ਹੋਰ ਹੋਰ ਦਰ ਮਾਈ ਦਾ ਵੰਡਣ ਵਾਲਾ। ਇੱਕ ਦਰ ਮਾਈ ਦਾ ਵੰਡਣ ਵਾਲਾ, ਇੱਕ ਦਰ ਮਾਈ ਦਾ ਵੰਡਣ ਵਾਲਾ, ਇੱਕ ਦਰ ਮਾਈ ਦਾ ਵੰਡਣ ਵਾਲਾ।
ਮੈਂ ਜੀ ਸਭ ਤੋਂ ਪਹਿਲਾਂ ਤੇ ਧੰਨਵਾਦ ਕਰਾਂਗਾ ਆਪਣੇ ਵੱਡੇ ਵੀਰ ਸ਼੍ਰੀ ਕਿਸ਼ੋਰ ਜੋਸ਼ੀ ਜੀ, ਜਿਹੜੇ ਕਿ ਹਮੇਸ਼ਾ ਹੀ ਮੈਨੂੰ ਮਾਤਾ ਰਾਣੀ ਦਾ ਆਸ਼ੀਰਵਾਦ ਦਿੰਦੇ ਰਹਿੰਦੇ ਆ ਔਰ ਆਪ ਵੀ ਮੇਰੇ ਲਈ ਅਰਦਾਸ ਬੇਨਤੀ ਕਰਦੇ ਰਹਿੰਦੇ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਜੋ ਇਹਨਾਂ ਦਾ ਇੱਥੇ ਕਾਰਜਸਥਲ ਹੈ, ਬਹੁਤ ਤੁਹਾਨੂੰ ਪਤਾ ਕਿ ਅੰਮ੍ਰਿਤਸਰ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਫੇਮਸ ਹੈ, ਉਸ ਦੀ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਹਰ ਮੰਗਲਵਾਰ ਇਹ ਸੰਗਤਾਂ ਨੂੰ ਲੰਗਰ ਪ੍ਰਸ਼ਾਦਾ ਛਕਾਉਂਦੇ ਨੇ, ਰਾਜਮਾਂਹ ਬਣਾਉਂਦੇ ਨੇ, ਨਾਲ ਚਾਵਲ ਬਣਾਉਂਦੇ ਨੇ। ਤੇ ਮੈਂ ਵੀ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੈਂ ਵੀ ਲੰਗਰ ਛਕਣ ਆਉਣਾ, ਤੇ ਅੱਜ ਇਹਨਾਂ ਕੋਲ ਲੰਗਰ ਪ੍ਰਸ਼ਾਦ ਛਕਿਆ ਔਰ ਨਾਲ ਇਹਨਾਂ ਨੇ ਸੇਵਾ ਕਰਾਈ ਹੈ। ਔਰ ਸਭ ਤੋਂ ਪਹਿਲਾਂ ਮਾਤਾ ਰਾਣੀ ਦੇ ਮੰਦਿਰ 'ਚ ਗਿਰੀ ਦਾ ਪ੍ਰਸ਼ਾਦ ਛਕਿਆ, ਉੱਥੇ ਅਰਦਾਸ ਬੇਨਤੀ ਕੀਤੀ ਹੈ ਕਿ ਮਹਾਰਾਜ ਕਿਰਪਾ ਕਰਨਾ, ਸਾਡੇ ਵੱਡਿਆਂ ਦੀ ਆਤਮਾਵਾਂ ਨੂੰ ਸ਼ਾਂਤੀ ਦੇਣਾ ਔਰ ਗਾਂਹ ਤੋਂ ਸਾਨੂੰ ਬਲ ਬਖਸ਼ਣਾ ਕਿ ਜੋ ਸਾਡੇ ਇਲਾਕੇ ਦੀ ਸੰਗਤ ਹੈ, ਅਸੀਂ ਉਹਨਾਂ ਦੀ ਸੇਵਾ ਕਰਦੇ ਰਹੀਏ ਔਰ ਉਹਨਾਂ ਦਾ ਆਸ਼ੀਰਵਾਦ ਲਈਏ ਔਰ ਇਸ ਦਰਬਾਰ ਦੀ ਸੇਵਾ ਕਰੀਏ, ਇਸ ਦਰਬਾਰ ਦੇ ਜੋ ਕੰਮ ਨੇ ਹੋਣ ਵਾਲੇ ਨੇ ਅਸੀਂ ਉਹ ਕਰਵਾਈਏ, ਕਿਉਂਕਿ ਸਾਡੀ ਵਾਰਡ ਬਹੁਤ ਹੀ ਪਵਿੱਤਰ ਵਾਰਡ ਹੈ। ਇੱਥੇ ਹਰਿਮੰਦਰ ਸਾਹਿਬ ਦੇ ਨਾਲ ਲੱਗਦੀ ਸਾਰੀ ਵਾਰਡ ਹੈ ਔਰ ਮੈਂ ਆਪਣੇ ਆਪ ਨੂੰ ਬੜਾ ਵਡਭਾਗਾ ਸਮਝਦਾ ਕਿ ਸਾਰੇ ਜਿੰਨੇ ਵੀ ਧਾਰਮਿਕ ਸਥਲ ਨੇ ਮੇਰੀ ਵਾਰਡ 'ਚ ਨੇ ਔਰ ਅਸੀਂ ਰੋਜ਼ ਆਏ ਦਿਨ ਕਿਤੇ ਨਾ ਕਿਤੇ ਜਿੱਥੇ ਮੌਕਾ ਮਿਲਦਾ ਅਸੀਂ ਸੇਵਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਔਰ ਮੈਂ ਇੱਕ ਵਾਰ ਫੇਰ ਧੰਨਵਾਦ ਕਰਦਾ ਜੋਸ਼ੀ ਸਾਹਿਬ ਦਾ ਕਿ ਜਿਨ੍ਹਾਂ ਨੇ ਮੈਨੂੰ ਇਹ ਸੁਭਾਗਯ ਬਖਸ਼ਿਆ ਕਿ ਮੈਂ ਅੱਜ ਮੰਦਿਰ ਆ ਕੇ ਲੰਗਰ ਦੀ ਸੇਵਾ ਕੀਤੀ ਹੈ ਔਰ ਇਹਨਾਂ ਦੇ ਸਾਰੇ ਮੈਂਬਰਾਂ ਨੂੰ ਮਿਲਿਆ, ਸੇਵਾਦਾਰਾਂ ਨੂੰ ਮਿਲਿਆ ਔਰ ਪੰਡਿਤ ਜੀ ਨੂੰ ਪ੍ਰਣਾਮ ਕੀਤਾ, ਉਹਨਾਂ ਦਾ ਆਸ਼ੀਰਵਾਦ ਲਿੱਤਾ, ਅਰਦਾਸ ਬੇਨਤੀ ਕੀਤੀ ਹੈ ਔਰ ਇਸੇ ਤਰ੍ਹਾਂ ਅਗਾਂਹ ਵੀ ਅਸੀਂ ਸੇਵਾ ਕਰਦੇ ਰਹੀਏ। ਜੈ ਮਾਤਾ ਦੀ।
ਮਾਂ ਭਗਵਤੀ ਦੀ ਕਿਰਪਾ ਨਾਲ ਹਰ ਮੰਗਲਵਾਰ ਦੇ ਮੰਗਲਵਾਰ ਰਾਜਮਾਂਹ ਤੇ ਚਾਵਲ ਦਾ ਲੰਗਰ ਲੱਗਦਾ ਹੈ, ਜਿਹੜੀ ਮਤਲਬ ਕਈ ਸਾਲਾਂ ਤੋਂ ਅਸੀਂ ਲਾ ਰਹੇ ਹਾਂ। ਇਹ ਭਗਵਤੀ ਮਾਂ ਦੀ ਕਿਰਪਾ ਦੇ ਨਾਲ ਲੱਗਦਾ ਹੈ। ਅਸੀਂ ਕਾਫੀ ਚਿਰ ਤੋਂ ਲੱਗ ਰਿਹਾ। ਤਾਂ ਇਹਦੀ ਹੈਗੀ ਹੈ ਮਾਂ, ਮਤਲਬ ਰਾਜਮਾਂਹ ਦਾ ਚਾਵਲ ਜਿਹੜੇ ਨੇ, ਇਸ ਕਰਕੇ ਹੈ ਕਿ ਮਾਂ ਭਗਵਤੀ ਦਾ ਆਦੇਸ਼ ਦੇ ਅਨੁਸਾਰ ਕਿ ਜਿਹੜਾ ਰਾਜਮਾਂਹ ਮਤਲਬ ਪਿਆਰ ਨਾਲ ਖਵਾਉਂਦਾ, ਉਹ ਹਮੇਸ਼ਾ ਹੀ ਰਾਜ ਦੀ ਗੱਦੀ ਮਿਲਦੀ ਹੈ।